ਜੁਗੋ ਜੁਗ ਅਟਲ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਖਾਲਸਾ ਮਾਈ ਭਾਈ ਸਾਧ ਸੰਗਤ ਜੀ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਆਪਾਂ ਸਾਰਿਆਂ ਨੂੰ ਆਪਣੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਅੰਮ੍ਰਿਤ ਵੇਲੇ ਤੋਂ ਹੀ ਗੁਰੂ ਘਰ ਦੇ ਅੰਦਰ ਬੇਅੰਤ ਸੰਗਤਾਂ ਲੰਗਰਾਂ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਨੇ। ਬੇਅੰਤ ਸੰਗਤਾਂ ਨੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰੂ ਘਰ ਦੇ ਅਤੀ ਸਤਿਕਾਰਯੋਗ ਰਾਗੀ ਜਥੇ ਪਾਸੋਂ ਪਾਵਨ ਬਾਣੀ ਆਸਾ ਦੀ ਵਾਰ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ। ਸੋ ਹੁਣ ਸਮਾਂ ਹੈ, ਆਪ ਜੀ ਨੂੰ ਪਤਾ ਹੀ ਹੈ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੂਰਬ ਆ ਰਿਹਾ ਹੈ, ਉਸ ਦਿਹਾੜੇ ਨੂੰ ਮੁੱਖ ਰੱਖ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੋ ਬਾਣੀ ਹੈ ਉਹ ਆਪ ਜੀ ਦੇ ਨਾਲ ਆਪਾਂ ਸਾਂਝੀ ਕਰਦੇ ਹਾਂ। ਹੁਣ ਤੱਕ ਆਪ ਸੰਗਤਾਂ ਨੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਵੱਖ-ਵੱਖ ਰਾਗਾਂ ਦੇ ਵਿੱਚ ਜੋ ਬਾਣੀ ਹੈ ਉਹ ਸਰਵਣ ਕੀਤੀ ਹੈ। ਅੱਜ ਆਪਾਂ ਰਾਗ ਜੈਤਸਰੀ ਦੇ ਅੰਦਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸ਼ਬਦ ਹਨ। ਉਹਨਾਂ ਸ਼ਬਦਾਂ ਦੇ ਵਿੱਚੋਂ ਪਹਿਲਾ ਸ਼ਬਦ ਹੈ ਆਪਾਂ ਆਰੰਭ ਕਰਾਂਗੇ। ਥੋੜ੍ਹਾ ਜਿਹਾ ਇਤਿਹਾਸ ਵੀ ਆਪਾਂ ਕੱਲ੍ਹ ਆਰੰਭ ਕੀਤਾ ਸੀ ਕਿ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਅਵਤਾਰ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਹੋਇਆ ਤੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਅੰਮ੍ਰਿਤ ਵੇਲੇ ਇਹ ਖਬਰ ਮਿਲਦੀ ਹੈ ਤੇ ਸਤਿਗੁਰੂ ਜੀ ਪਹੁੰਚਦੇ ਹਨ ਜਿਸ ਜਗ੍ਹਾ ਤੇ ਸਾਹਿਬਜ਼ਾਦੇ ਦਾ ਜਨਮ ਹੋਇਆ, ਜਾ ਕੇ ਸਤਿਗੁਰੂ ਜੀ ਚਿਹਰੇ ਵੱਲ ਤੱਕਦੇ ਨੇ ਤੇ ਨਮਸਕਾਰ ਕਰ ਦਿੰਦੇ ਨੇ। ਭਾਈ ਬਿਧੀ ਚੰਦ ਹੋਣੀ ਪੁੱਛਦੇ ਨੇ, ਮਹਾਰਾਜ ਇਹ ਕਾਰਨ ਕੀ? ਸਤਿਗੁਰੂ ਪਾਤਸ਼ਾਹ ਜੀ ਨੇ ਉਸ ਵੇਲੇ ਬਚਨ ਕੀਤਾ ਸੀ ਕਿ ਐਸੀ ਰੂਹ ਐਸੀ ਸ਼ਖਸੀਅਤ ਹੋਣਗੇ ਜਿਹੜੇ ਅਜਰ ਨੂੰ ਵੀ ਜਰ ਜਾਣਗੇ। ਫਿਰ ਹੌਲੀ ਹੌਲੀ ਦਿਨ ਚੜ੍ਹਦਾ ਹੈ, ਗੁਰੂ ਘਰ ਦੇ ਵਿੱਚ ਰੌਣਕਾਂ ਵਧਾਈਆਂ ਦੇਣ ਵਾਲੇ ਬਹੁਤ ਲੋਕ ਆਉਂਦੇ ਨੇ, ਕਿਉਂਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਭ ਤੋਂ ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜ ਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਇੱਕ ਵੱਡੀ ਭੈਣ ਹੈ ਇਹਨਾਂ ਦੀ ਬੀਬੀ ਵੀਰੋ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬੇਟੀ ਪੁੱਤਰੀ, ਤੇ ਉਮਰ ਦੇ ਹਿਸਾਬ ਦੇ ਨਾਲ ਸਭ ਤੋਂ ਛੋਟੇ ਤੇਗ ਬਹਾਦਰ ਜੀ ਹਨ। ਇਹਨਾਂ ਨੂੰ ਬੜਾ ਪਿਆਰ ਕੀਤਾ ਜਾਂਦਾ ਹੈ, ਬੜਾ ਲਾਡ ਲਡਾਇਆ ਜਾਂਦਾ ਹੈ।
ਤੇ ਸਾਧ ਸੰਗਤ ਜੀ, ਜਦੋਂ ਵੀ ਸਭਾ ਦੇ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਬੈਠੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਨੇ, ਤੇ ਜਦੋਂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਚੱਲ ਕੇ ਆਉਂਦੇ ਨੇ ਨਾ, ਤੇ ਮਹਾਰਾਜ ਬਾਂਹ ਤੋਂ ਫੜ ਕੇ ਆਪਣੇ ਕੋਲ ਤਖਤ ਤੇ ਬਰਾਬਰ ਬਿਠਾ ਲੈਂਦੇ ਨੇ, ਸ਼ਾਇਦ ਸੰਗਤ ਦੇ ਵਿੱਚ ਇਸ ਗੱਲ ਨੂੰ ਦਰਸਾਉਣ ਵਾਸਤੇ ਕਿ ਇਹ ਬਹੁਤ ਹੀ ਰਿਸਪੈਕਟੇਬਲ, ਜਿਹੜੇ ਅੱਜ ਦੀ ਮਾਡਰਨ ਭਾਸ਼ਾ 'ਚ ਕਈ ਵੀ ਪਰਸਨ ਹੋਣਗੇ, ਦੁਨੀਆ ਦੇ ਅੰਦਰ ਉਹਨਾਂ ਨੇ ਐਸੇ ਕਾਰਨਾਮੇ ਕਰਨੇ ਨੇ ਜਿਹੜਾ ਕੋਈ ਅੱਜ ਤੱਕ ਕਰ ਨਹੀਂ ਸਕਿਆ। ਫਿਰ ਜਿਸ ਵੇਲੇ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੋਈ, ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ ਕਿ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਮਰ ਚਾਰ ਕੁ ਸਾਲਾਂ ਦੀ ਸੀ ਤੇ ਮਾਂ ਨੇ ਬੜੇ ਸੋਹਣੇ ਕੱਪੜੇ ਪਾ ਕੇ, ਗਹਿਣੇ ਗੱਟੇ ਪਾ ਕੇ ਤਿਆਰ ਕੀਤਾ। ਆਪਾਂ ਨੂੰ ਪਤਾ ਜਦੋਂ ਘਰਾਂ 'ਚ ਵਿਆਹ ਹੋਵੇ ਆਪਾਂ ਬੱਚਿਆਂ ਨੂੰ ਪਹਿਲਾਂ ਤਿਆਰ ਕਰ ਦਿੰਦੇ ਹਾਂ। ਤੇ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਦੋਂ ਤਿਆਰ ਹੋ ਕੇ ਬਾਹਰ ਗਲੀ ਦੇ ਵਿੱਚ ਨਿਕਲੇ ਨੇ, ਕੀ ਵੇਖਿਆ? ਇੱਕ ਉਹਨਾਂ ਦੇ ਹੀ ਹਾਣ ਪਰਿਵਾਰ ਦਾ ਬੱਚਾ ਹੈ ਜਿਹੜਾ, ਜਿਹਨੂੰ ਠੰਡ ਲੱਗ ਰਹੀ ਹੈ, ਸਰੀਰ ਤੇ ਕੱਪੜੇ ਨਹੀਂ, ਤੇ ਉਸੇ ਵੇਲੇ ਆਪਣਾ ਲਿਬਾਸ, ਆਪਣਾ ਚੋਲਾ, ਕੀਮਤੀ ਪੋਸ਼ਾਕ ਉਤਾਰ ਕੇ ਉਹਦੇ ਗਲ 'ਚ ਪਾ ਦਿੱਤੀ, ਗਹਿਣੇ ਵੀ ਉਹਨੂੰ ਦੇ ਦਿੱਤੇ। ਜਦੋਂ ਘਰ ਆਏ ਤੇ ਘਰ ਆ ਕੇ ਮਾਤਾ ਜੀ ਨੇ, ਮਾਤਾ ਨਾਨਕੀ ਜੀ ਨੇ ਵੇਖਿਆ ਤੇ ਝਿੜਕਿਆ ਵੀ ਹੋਵੇਗਾ, ਕਈ ਸ਼ਬਦ ਵੀ ਬੋਲੇ ਹੋਣਗੇ, ਤੇ ਬੜਾ ਹੀ ਭੋਲਾ ਜਿਹਾ ਚਿਹਰਾ ਬਣਾ ਕੇ ਸਤਿਗੁਰੂ ਜੀ ਕਹਿੰਦੇ, ਮਾਂ ਮੈਨੂੰ ਤੇ ਤੁਸੀਂ ਹੋਰ ਦੇ ਦੇਵੋਗੇ, ਪਰ ਜਿਹਨੂੰ ਮੈਂ ਦੇ ਕੇ ਆਇਆ ਉਹਨੂੰ ਹੋਰ ਕਿਸੇ ਨੇ ਕੁਝ ਨਹੀਂ ਸੀ ਦੇਣਾ। ਭਾਵ ਕਿ ਤਿਆਗ ਤੇ ਵੈਰਾਗ ਦੀ ਮੂਰਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਹੁਣ ਜਦੋਂ ਸੰਗਤ ਵਿੱਚ ਆਉਂਦੇ ਨੇ, ਕਈ ਵਾਰੀ ਸੰਗਤਾਂ ਨੇ ਵੀ ਇਹ ਗੱਲ ਨੋਟ ਕਰਨੀ ਬਈ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜ ਮੱਲ ਜੀ ਗੁਰੂ ਘਰ ਦਾ ਪ੍ਰਬੰਧ ਸੰਭਾਲਦੇ ਨੇ, ਪਰ ਲੇਕਿਨ ਸਭ ਤੋਂ ਆਦਰ ਅਤੇ ਮਾਣ ਹੈ ਜਿਹੜਾ ਉਹ ਇਹਨਾਂ ਨੂੰ ਦਿੰਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ। ਇਹਦਾ ਕਾਰਨ ਕੀ? ਸਤਿਗੁਰੂ ਜੀ ਆਖਣ ਲੱਗੇ ਬਈ ਇਹਨਾਂ ਦੇ ਘਰ ਬਹੁਤ ਹੀ ਪ੍ਰਤਾਪੀ ਪੁੱਤਰ ਪੈਦਾ ਹੋਵੇਗਾ, ਜਿਹਨੇ ਦੁਨੀਆ ਦਾ ਨਕਸ਼ਾ ਬਦਲ ਕੇ ਰੱਖ ਦੇਣਾ ਹੈ। ਇਹ ਆਪ ਸਮਾਂ ਆਉਣ ਤੇ ਹਿੰਦ ਦੀ ਚਾਦਰ, ਜਿਵੇਂ ਆਪਾਂ ਪੜ੍ਹਦੇ ਹਾਂ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਕਲ ਸ੍ਰਿਸ਼ਟ ਪੈ ਢਾਪੀ ਚਾਦਰ। ਜੋ ਮੈਕਾਲਿਫ ਹੋਇਆ, ਮੈਕਾਲਿਫ ਨੇ ਇਹ ਵੀ ਲਿਖਿਆ ਕਿ ਇਹਨਾਂ ਦਾ ਨਾਂ ਟੇਕ ਬਹਾਦਰ ਸੀ, ਟੈਂਕੇ ਨੂੰ ਲਾਵਾਂ ਕੱਕਾ ਟੇਕ ਬਹਾਦਰ ਕਰਕੇ ਵੀ ਜਾਣਿਆ ਜਾਂਦਾ ਸੀ। ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ ਕਿ ਇਹਨਾਂ ਦਾ ਨਾਂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਦੋਂ ਹੀ ਰੱਖ ਦਿੱਤਾ ਸੀ ਜਦੋਂ ਪਹਿਲੇ ਦਿਨ ਦਰਸ਼ਨ ਕਰਨ ਵਾਸਤੇ ਘਰ ਪਹੁੰਚੇ ਸੀ। ਬਹੁਤੇ ਵਿਦਵਾਨਾਂ ਦਾ ਇਹ ਕਥਨ ਹੈ ਕਿ ਇਹਨਾਂ ਦਾ ਸੁਭਾਅ ਬੜਾ ਮਸਤਾਨਾ ਸੀ, ਕਿਸੇ ਦੇ ਨਾਲ ਫਾਲਤੂ ਨਹੀਂ ਸੀ ਬੋਲਦੇ। ਬਚਪਨ ਦੇ ਵਿੱਚ ਵੀ ਜਦੋਂ ਪੰਘੂੜੇ ਦੇ ਵਿੱਚ ਪਏ ਰਹਿਣਾ, ਦੂਜੇ ਜਵਾਕਾਂ ਵਾਂਗੂ ਰੋਣਾ ਨਹੀਂ, ਤੇ ਕਈ ਵਾਰੀ ਮਾਂ ਨੇ ਸੋਚਣਾ, ਮਾਤਾ ਨਾਨਕੀ ਜੀ ਨੇ, ਬਈ ਕੋਈ ਸਰੀਰਕ ਤਕਲੀਫ ਨਾ ਹੋਵੇ ਜਿਹਦੇ ਕਰਕੇ ਚੁੱਪਚਾਪ ਰਹਿੰਦੇ ਨੇ। ਪਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣਾ ਤੇ ਮਹਾਰਾਜ ਆਖਦੇ, ਭਲੀਏ ਇਹਨਾਂ ਨੇ ਜਨਮ ਤੋਂ ਹੀ ਬ੍ਰਹਮ ਨੂੰ ਪਛਾਣ ਲਿਆ ਹੈ, ਉਹਦੇ ਨਾਲ ਇੱਕ ਮਿੱਕ ਹੋ ਕੇ ਰਹਿੰਦੇ ਨੇ, ਤੁਸੀਂ ਮਨ 'ਚ ਚਿੰਤਾ ਨਾ ਕਰੋ। ਤੇ ਕਈ ਸੱਜਣ ਇਹ ਵੀ ਕਹਿੰਦੇ ਨੇ ਕਿ ਤਿਆਗ ਮੱਲ ਤੋਂ ਤੇਗ ਬਹਾਦਰ ਨਾਂ ਉਸ ਵੇਲੇ ਪਿਆ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਰਤਾਰਪੁਰ ਦੀ ਜੰਗ ਹੋਈ ਪੈਂਦੇ ਖਾਂ ਦੇ ਨਾਲ। ਉੱਥੇ ਮਹਾਰਾਜ ਨੇ ਤੇਗ ਦੇ ਜੌਹਰ ਦਿਖਾਏ ਤੇ ਉੱਥੇ ਮਹਾਰਾਜ ਦਾ ਨਾਂ ਸਤਿਗੁਰਾਂ ਨੇ ਤੇਗ ਬਹਾਦਰ ਰੱਖਿਆ ਜਦੋਂ ਪੈਂਦੇ ਖਾਂ ਫੌਜਾਂ ਲੈ ਕੇ ਆ ਗਿਆ ਸੀ। ਸੋ ਰਹੀ ਵਿਚਾਰ, ਅੱਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜਾ ਸ਼ਬਦ ਆਪ ਜੀ ਨਾਲ ਆਪਾਂ ਸਾਂਝਾ ਕਰਨਾ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗ ਸੱਤ ਸੌ ਦੋ ਤੇ ਇਹ ਸ਼ਬਦ ਸੁਭਾਏਮਾਨ ਹੈ। ਰਾਗ ਜੈਤਸਰੀ ਦੇ ਅੰਦਰ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ। ਉਨਾਹਠ ਸ਼ਬਦ ਸਤਵੰਜਾ ਸ਼ਲੋਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੇ। ਸੋ ਆਓ ਪਹਿਲਾਂ ਆਪਾਂ ਇਹ ਸ਼ਬਦ ਸਰਵਣ ਕਰਦੇ ਹਾਂ, ਫਿਰ ਆਪਾਂ ਇਹਦੀ ਅੱਖਰੀ ਵਿਚਾਰ ਕਰਾਂਗੇ, ਗੁਰੂ ਕਿਰਪਾ ਕਰੇ। ਜੈਤਸਰੀ ਮਹੱਲਾ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ ਤਹ ਤਹ ਆਪ ਬੰਧਾਇਓ। ਰਹਾਉ। ਸਮਝ ਨ ਪਰੀ ਬਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਨ, ਬਨ ਖੋਜਣ ਕੋ ਧਾਇਓ। ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨਾ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣੀ ਰਚਨਾ ਦੇ ਅੰਦਰ ਰਾਗ ਜੈਤਸਰੀ ਦੇ ਅੰਦਰ ਉਚਾਰਨ ਕਰਦੇ ਨੇ। ਜੈਤਸਰੀ ਮਹੱਲਾ ਨੌਵਾਂ, ਭਾਵ ਕਿ ਰਾਗ ਜੈਤਸਰੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਹੈ, ਇਕੱਤੀ ਸ਼ੁੱਧ ਰਾਗਾਂ ਦੇ ਵਿੱਚ ਮਹਾਰਾਜ ਨੇ ਬਾਣੀ ਉਚਾਰਨ ਕੀਤੀ ਹੈ ਵੱਖ-ਵੱਖ ਗੁਰੂ ਸਾਹਿਬਾਨਾਂ ਨੇ। ਤੇ ਕਈ ਵਿੱਚ ਮਿਸ਼ਰਤ ਰਾਗ ਵੀ ਨੇ ਜਿਨ੍ਹਾਂ ਨੂੰ ਉਪ ਰਾਗ ਕਿਹਾ ਜਾਂਦਾ, ਉਹਨਾਂ ਦੇ ਵਿੱਚੋਂ ਇੱਕ ਰਾਗ ਜੈਤਸਰੀ ਰਾਗ ਹੈ।
ਮਹੱਲਾ ਨੌਵਾਂ ਭਾਵ ਕਿ ਨੌਵੇਂ ਪਾਤਸ਼ਾਹ ਉਚਾਰਨ ਕਰਨ ਵਾਲੇ ਨੇ ਤੇ ਮਹਾਰਾਜ ਸ਼ਬਦ ਆਰੰਭ ਕਰਨ ਤੋਂ ਪਹਿਲਾਂ ਪਰਮਾਤਮਾ ਦੀ ਵਡਿਆਈ ਕਰਦੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਸੇ ਤੋਂ ਸਾਰੀ ਸ੍ਰਿਸ਼ਟੀ ਸਾਜੀ ਗਈ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਹੁਣ ਆਰੰਭਤਾ ਦੀਆਂ ਪੰਕਤੀਆਂ ਦੇ ਵਿੱਚ ਹੀ ਰਹਾਉ ਦੀਆਂ ਪੰਕਤੀਆਂ ਨੇ। ਭੂਲਿਓ ਮਨ ਮਾਇਆ ਉਰਝਾਇਓ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਉਸ ਪਰਮਾਤਮਾ ਦੀ ਯਾਦ ਤੋਂ ਬਿਨਾਂ ਇਸ ਜੀਵ ਦਾ ਮਨ ਹੈ ਜਿਹੜਾ ਉਹ ਪਰਮਾਤਮਾ ਵਾਲੇ ਪਾਸਿਓਂ ਭੁੱਲਾ ਹੋਇਆ ਹੈ। ਇਹ ਜਿਹੜਾ ਮਨ ਹੈ ਉਲਝਿਆ ਪਿਆ ਕਾਹਦੇ ਵਿੱਚ? ਮਾਇਆ ਦੇ ਵਿੱਚ। ਮਾਇਆ ਕੇਵਲ ਤੇ ਕੇਵਲ ਰੁਪਈਆਂ ਨੂੰ, ਮਨੀ ਨੂੰ, ਪੈਸੇ ਨੂੰ ਨਹੀਂ ਕਿਹਾ ਗਿਆ। ਮਹਾਰਾਜ ਕਹਿੰਦੇ, ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਮੈ ਕੋ ਸਾਥ ਨਾ ਸੰਗੀ। ਮਾਇਆ ਕਈ ਪ੍ਰਕਾਰ ਦੀ ਹੈ, ਧੀਆਂ ਪੁੱਤਰ, ਸੋਨਾ ਚਾਂਦੀ, ਮਾਲ ਅਸਬਾਬ, ਰੈਪੂਟੇਸ਼ਨ ਜਾਂ ਆਪਣੇ ਗੁਣਾਂ ਦਾ ਹੰਕਾਰ ਹੋ ਜਾਣਾ, ਇਹ ਵੀ ਇੱਕ ਮਾਇਆ ਹੈ। ਸਤਿਗੁਰੂ ਜੀ ਦੀ ਬਾਣੀ ਦੇ ਰਾਹੀਂ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਸੌਖੇ ਸ਼ਬਦਾਂ ਦੇ ਵਿੱਚ ਮਾਇਆ ਦੀ ਗੱਲ ਕਰਨੀ ਹੋਵੇ, ਉਹ ਹਰੇਕ ਚੀਜ਼ ਮਾਇਆ ਹੈ ਜਿਹਨੂੰ ਵੇਖ ਕੇ ਪਰਮਾਤਮਾ ਦੀ ਯਾਦ ਭੁੱਲ ਜਾਵੇ। ਸਤਿਗੁਰੂ ਜੀ ਕਹਿੰਦੇ ਮਾਇਆ ਦੇ ਵਿੱਚ ਐਸਾ ਇਹ ਜੀਵ ਉਲਝਿਆ ਹੈ, ਜੋ ਜੋ ਕਰਮ ਕੀਓ ਲਾਲਚ ਲਗ, ਜੋ ਜੋ ਵੀ ਇਹ ਕਰਮ ਕਰਦਾ ਹੈ ਮਾਇਆ ਦੇ ਵਿੱਚ ਲੱਗ ਕੇ, ਮਹਾਰਾਜ ਕਹਿੰਦੇ ਤਹ ਤਹ ਆਪ ਬੰਧਾਇਓ, ਇਹ ਆਪਣੇ ਆਪ ਨੂੰ ਬੰਧਨਾਂ ਦੇ ਵਿੱਚ ਪਾ ਰਿਹਾ, ਬੰਨ੍ਹ ਰਿਹਾ ਦਿਨ ਰਾਤ। ਕਿਉਂਕਿ ਜਿਸ ਤਰ੍ਹਾਂ ਇੱਕ ਬੇੜੀ, ਇੱਕ ਜੰਜੀਰ ਸੋਨੇ ਦੀ ਹੈ, ਇੱਕ ਜੰਜੀਰ ਲੋਹੇ ਦੀ ਹੈ, ਪਰ ਉਹ ਦੋਵੇਂ ਜੰਜੀਰਾਂ ਦਾ ਕੰਮ ਕੀ ਹੈ? ਬੰਨ੍ਹ ਲੈਣਾ। ਕਿਉਂਕਿ ਆਪਾਂ ਮਾਇਆ ਦੇ ਵੱਸ ਪੈ ਕੇ ਹੀ ਕਹਿੰਦੇ, ਇੱਕ ਦਿਨ ਦੀ ਗੱਲ ਹੈ, ਕੋਈ ਬੰਦਾ ਨਸ਼ੇ ਦੇ ਵਿੱਚ ਸੀ। ਜਦੋਂ ਬੰਦਾ ਨਸ਼ਾ ਕੀਤਾ ਹੋਵੇ ਉਹ ਬਹੁਤ ਅਵਾ ਤਵਾ ਬੋਲਦਾ, ਬੜੀਆਂ ਮਨ ਆਈਆਂ ਕਰਦਾ। ਨਸ਼ੇ ਦੇ ਵਿੱਚ ਕਹਿੰਦੇ ਮਹਾਰਾਜ ਦਾ ਸ਼ਬਦ ਹੈ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ ਖਸਮੋਂ ਧੱਕੇ ਖਾਏ। ਦਰਿਆ ਦੇ ਕਿਨਾਰੇ ਇਹ ਜਿਹੜੇ ਸਾਰੇ ਬੈਠੇ ਸਨ, ਇਹ ਬੰਦਾ ਆਖਣ ਲੱਗਾ, ਤੁਸੀਂ ਆਖਦੇ ਹੋ ਕਿ ਇਸ ਦਰਿਆ ਤੋਂ ਪਾਰ ਹੋਣ ਵਾਸਤੇ ਕਿਸ਼ਤੀ ਦੀ ਲੋੜ ਹੈ, ਚੱਪੂ ਦੀ ਲੋੜ ਹੈ, ਤੇ ਮੈਂ ਸਾਰੀ ਰਾਤ ਹੋ ਗਈ ਇਸ ਕਿਸ਼ਤੀ ਦੇ ਵਿੱਚ ਬੈਠ ਕੇ ਚੱਪੂ ਲਾਉਂਦਾ ਰਿਹਾ, ਪਰ ਐਵੇਂ ਲੋਕੀ ਝੂਠ ਬੋਲਦੇ ਨੇ ਵੀ ਜਿਹੜਾ ਕਿਸ਼ਤੀ 'ਚ ਬੈਠ ਕੇ ਚੱਪੂ ਮਾਰੇ ਉਹ ਕਿਸ਼ਤੀ ਦੇ ਰਾਹੀਂ ਦਰਿਆ ਤੋਂ ਪਾਰ ਹੋ ਜਾਂਦਾ ਹੈ, ਪਰ ਮੈਂ ਤੇ ਉੱਥੇ ਦਾ ਉੱਥੇ ਹੀ ਖੜ੍ਹਾ।
ਤੇ ਜਿਹੜੇ ਕੋਲ ਸਮਝ ਵਾਲੇ ਬੰਦੇ ਸੀ ਉਹ ਆਖਣ ਲੱਗੇ, ਭਲਿਆ ਲੋਕਾ, ਇਹ ਗੱਲ ਠੀਕ ਹੈ, ਤੂੰ ਪਾਣੀ ਦੇ ਵਿੱਚ ਕਿਸ਼ਤੀ ਦੇ ਵਿੱਚ ਬੈਠਾ ਵੀ ਚੱਪੂ ਵੀ ਮਾਰਦਾ ਰਿਹਾ, ਪਰ ਤੇਰਾ ਧਿਆਨ ਇਸ ਪਾਸੇ ਨਹੀਂ ਗਿਆ ਵੀ ਉਸ ਕਿਸ਼ਤੀ ਨੂੰ ਰੱਸੇ ਦੇ ਨਾਲ ਬੰਨ੍ਹ ਕੇ ਦਰਿਆ ਦੇ ਕਿਨਾਰੇ 'ਤੇ ਜਿਹੜਾ ਮਲਾਹ ਨੇ ਖੜ੍ਹਾ ਕੀਤਾ, ਤੂੰ ਉਹ ਰੱਸਾ ਤੇ ਖੋਲ੍ਹਿਆ ਹੀ ਨਹੀਂ। ਆਪਾਂ ਵੀ ਹੁਣ ਵੀ ਵੇਖਦੇ ਹਾਂ ਵੱਡੇ ਵੱਡੇ ਜਹਾਜ਼, ਵੱਡੇ ਵੱਡੇ ਬੇੜੇ ਜਦੋਂ ਸਮੁੰਦਰ 'ਤੇ ਪਹੁੰਚਦੇ ਨੇ, ਉਹਨਾਂ ਨੂੰ ਵੱਡੇ ਵੱਡੇ ਰੱਸਿਆਂ ਦੇ ਨਾਲ, ਸੰਗਲਾਂ ਦੇ ਨਾਲ ਬੰਨ੍ਹਿਆ ਜਾਂਦਾ। ਕਿਉਂ? ਕਿਉਂਕਿ ਇਹ ਦੁਬਾਰਾ ਪਾਣੀ ਦੇ ਵਿੱਚ ਵਾਪਸ ਨਾ ਚਲੇ ਜਾਣ। ਕਹਿਣ ਦਾ ਭਾਵ ਬਈ ਇਹ ਜਿਹੜਾ ਜੀਵ ਹੈ, ਕਰਮ ਤੇ ਇਹ ਕਰ ਰਿਹਾ, ਇਹਦੇ ਵਿੱਚ ਕੋਈ ਝੂਠ ਨਹੀਂ, ਕਰਮ ਆਪਾਂ ਸਾਰੇ ਹੀ ਕਰਦੇ ਹਾਂ, ਪਰ ਕਦੇ ਇਹਨੇ ਕੋਸ਼ਿਸ਼ ਹੀ ਨਹੀਂ ਕੀਤੀ। ਸਤਿਗੁਰੂ ਜੀ ਨੇ ਅੱਗੇ ਇਸੇ ਸ਼ਬਦ ਦੀ ਵਿਆਖਿਆ ਇਸੇ ਸ਼ਬਦ ਵਿੱਚ ਕੀਤੀ। ਮਹਾਰਾਜ ਕਹਿੰਦੇ, ਰਹਾਉ ਸਮਝ ਨਾ ਪਰੀ ਬਿਖੈ ਰਸ ਰਚਿਓ। ਸਮਝ ਨਹੀਂ ਪਈ, ਵਿਸ਼ੇ ਵਿਕਾਰਾਂ ਦੇ ਰਸਾਂ ਦੇ ਵਿੱਚ ਰਚਿਆ ਰਿਹਾ। ਤੇ ਮਹਾਰਾਜ ਜੀ ਕਹਿੰਦੇ ਕੀਤਾ ਕੀ? ਜਸ ਹਰ ਕੋ ਬਿਸਰਾਇਓ, ਪਰਮਾਤਮਾ ਦਾ ਜਸ, ਪਰਮਾਤਮਾ ਦੀ ਵਡਿਆਈ ਇਹਨੇ ਭੁਲਾ ਦਿੱਤੀ। ਸੰਗ ਸੁਆਮੀ ਸੋ ਜਾਣਿਓ ਨਾਹਨ, ਜਿਹੜਾ ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਿਵੇਂ ਭਾਈ ਭਗਤ ਰਵਿਦਾਸ ਜੀ ਆਪਣੀ ਬਾਣੀ ਵਿੱਚ ਵੀ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਉਹ ਪਰਮਾਤਮਾ ਤੇ ਹੱਥਾਂ ਪੈਰਾਂ ਤੋਂ ਵੀ ਨੇੜੇ ਹੈ। ਪਰ ਲੇਕਿਨ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਮਨੁੱਖ ਨੂੰ ਐਸਾ ਭੁਲੇਖਾ ਪਿਆ, ਉਸ ਪਰਮਾਤਮਾ ਨੂੰ ਆਪਣੇ ਨਾਲ ਜਾਣਿਆ ਨਹੀਂ ਤੇ ਕੀ ਕੀਤਾ? ਬਨ ਖੋਜਣ ਕੋ ਧਾਇਓ, ਬਨ ਨਾਮ ਹੈ ਜੰਗਲ ਦਾ। ਉਹਨਾਂ ਸਮਿਆਂ ਦੇ ਵਿੱਚ ਇਹ ਆਮ ਹੀ ਰਿਵਾਜ ਸੀ ਕਿ ਦੁਨੀਆ ਦੇ ਲੋਕ ਜਿਨ੍ਹਾਂ ਦੇ ਮਨ 'ਚ ਕੋਈ ਪਰਮਾਤਮਾ ਪ੍ਰਤੀ ਚੰਗਾਰੀ ਹੁੰਦੀ ਸੀ ਨਾ, ਉਹ ਰੱਬ ਨੂੰ ਲੱਭਣ ਵਾਸਤੇ ਜੰਗਲਾਂ 'ਚ ਚਲੇ ਜਾਂਦੇ ਸੀ, ਪਹਾੜਾਂ 'ਚ ਚਲੇ ਜਾਣਾ, ਸੁਮੇਰ ਪਰਬਤ 'ਤੇ ਪਹੁੰਚ ਜਾਣਾ, ਬੜੀਆਂ ਬੜੀਆਂ ਸਮਾਧੀਆਂ ਲਾ ਕੇ ਬੈਠ ਜਾਣਾ। ਕਾਹਦੇ ਵਾਸਤੇ? ਬਈ ਇਸ ਮੋਹ ਮਾਇਆ ਤੋਂ ਅਸੀਂ ਦੂਰ ਹੋ ਕੇ ਪਰਮਾਤਮਾ ਨੂੰ ਮਿਲ ਸਕੀਏ। ਪਰ ਸਤਿਗੁਰੂ ਪਾਤਸ਼ਾਹ ਜੀ ਦਾ ਆਪਾਂ ਰਾਗ ਧਨਾਸਰੀ ਦੇ ਵਿੱਚ ਇੱਕ ਸ਼ਬਦ ਸਰਵਣ ਕਰਕੇ ਆਏ ਸੀ, ਜਿਹੜੀਆਂ ਸੰਗਤਾਂ ਨੇ ਉਹ ਸਰਵਣ ਕੀਤਾ ਹੋਵੇਗਾ ਉਹਨਾਂ ਨੂੰ ਚੇਤੇ ਆ ਜਾਏਗਾ। ਬਾਣੀ ਪੜ੍ਹਨ ਵਾਲੇ ਸੱਜਣ ਬੈਠੇ ਹੋ। ਮਹਾਰਾਜ ਕਹਿੰਦੇ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹਨੂੰ ਜੰਗਲ 'ਚ ਕਾਹਦੇ ਵਾਸਤੇ ਲੱਭਣ ਜਾਣਾ, ਉਹ ਤੇ ਤੇਰੇ ਨਾਲ ਹੈ। ਮਹਾਰਾਜ ਜੇ ਨਾਲ ਹੈ, ਦਿਸਦਾ ਕਿਉਂ ਨਹੀਂ? ਸਤਿਗੁਰਾਂ ਨੇ ਉਦਾਹਰਨ ਦਿੱਤੀ, ਤੁਸੀਂ ਕਿਸੇ ਸ਼ੌਪਕੀਪਰ ਦੇ ਕੋਲ ਜਾਓ, ਦੁਕਾਨ ਵਾਲੇ ਕੋਲ ਜਾਓ, ਉਹਨੂੰ ਜਾ ਕੇ ਆਖੋ ਕਿ ਜੀ ਮੈਂ ਫੁੱਲ ਲੈਣੇ ਨੇ, ਫੁੱਲ ਖਰੀਦਣੇ ਨੇ, ਉਹ ਵੱਖ-ਵੱਖ ਵੰਨਗੀਆਂ ਦੇ ਫੁੱਲ ਨੇ ਜਿਹੜੇ ਉਹ ਦਿਖਾ ਦੇਵੇਗਾ ਬਈ ਇਹ ਗੁਲਾਬ ਦਾ ਫੁੱਲ ਹੈ ਜੀ, ਇਹ ਚਮੇਲੀ ਦਾ ਫੁੱਲ ਹੈ, ਇਹਦਾ ਕਲਰ ਇਹ ਹੈ, ਇਹਦਾ ਕਲਰ ਇਹ ਹੈ। ਪਰ ਜੇ ਕੋਈ ਆਖੇ ਵੀ ਜਿਹੜਾ ਮੈਂ ਫੁੱਲ ਖਰੀਦਣਾ ਉਹਦੇ ਨਾਲ ਉਹਦੀ ਸੁਗੰਧੀ ਵੀ ਦਿਖਾ, ਉਹ ਸੁਗੰਧੀ ਦਿਖਾ ਨਹੀਂ ਦਿਖਾ ਨਹੀਂ ਸਕਦਾ, ਡਿਸਪਲੇ ਨਹੀਂ ਕਰ ਸਕਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪੁਹਪ ਮੱਧ ਜਿਉ ਬਾਸ ਬਸਤ ਹੈ ਮੂਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਮਹਾਰਾਜ ਕਹਿੰਦੇ ਜਿਵੇਂ ਫੁੱਲ 'ਚ ਸੁਗੰਧੀ, ਸ਼ੀਸ਼ੇ 'ਚ ਪਰਛਾਵਾਂ, ਉਹ ਰੱਬ ਤੇਰੇ ਨਾਲ ਵਸਿਆ ਹੋਇਆ। ਇੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮਝਾਉਣਾ ਕੀਤਾ ਹੈ, ਸੰਗ ਸੁਆਮੀ ਸੋ ਜਾਣਿਓ ਨਾਹਨ, ਬਨ ਖੋਜਣ ਕੋ ਧਾਇਓ, ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨ ਪਾਇਓ। ਰਤਨ ਨਾਮ ਹੈ ਜੀ ਇੱਕ ਧਾਤੂ ਦਾ, ਜਿਵੇਂ ਆਪਾਂ ਹੀਰੇ ਮੋਤੀ ਨੇ, ਇਸ ਤਰ੍ਹਾਂ ਰਤਨ ਵੀ, ਲਾਲ ਵੀ, ਇਹ ਬੜੇ ਕੀਮਤੀ ਜਿਹੜੇ ਨੇ ਇੱਕ ਤਰ੍ਹਾਂ ਦੇ, ਇਹ ਇਹਨਾਂ ਨੂੰ ਆਪਾਂ ਕੀਮਤੀ ਪੱਥਰ ਕਹਿ ਸਕਦੇ ਹਾਂ। ਇਹਨਾਂ ਦੀ ਕੀਮਤ ਲੱਖਾਂ ਕਰੋੜਾਂ ਦੇ ਵਿੱਚ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਉਹ ਹੀਰਿਆਂ ਤੇ ਲਾਲਾਂ ਤੋਂ ਵੀ ਕੀਮਤੀ ਹੈ, ਪਰ ਤੇਰੇ ਹਿਰਦੇ ਦੇ ਵਿੱਚ ਸੀ, ਪਰ ਤੈਨੂੰ ਕੋਈ ਗਿਆਨ ਪ੍ਰਾਪਤ ਨਹੀਂ ਹੋਇਆ। ਤੂੰ ਉਹ ਮਿਰਗ ਦੇ ਵਾਂਗੂ ਬਾਹਰ ਲੱਭਦਾ ਰਿਹਾ, ਮਿਰਗ ਕਸਤੂਰੀ ਬਾਹਰ ਲੱਭਦਾ ਹੈ ਨਾ। ਆਪਾਂ ਸਾਰੇ ਲੋਕ ਸੁੱਖ ਲੱਭਣ ਵਾਸਤੇ ਬੜੇ ਉਪਰਾਲੇ ਕਰਦੇ ਹਾਂ, ਦੁਨਿਆਵੀ ਚੀਜ਼ਾਂ 'ਚੋਂ ਸੁੱਖ ਭਾਲਦੇ ਹਾਂ, ਪਰ ਸਾਨੂੰ ਸੁੱਖ ਮਿਲਦਾ ਨਹੀਂ। ਸਤਿਗੁਰੂ ਜੀ ਕਹਿੰਦੇ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ, ਇਹੀ ਤੈਨੂੰ ਸੁੱਖ ਦੇਣ ਵਾਲਾ ਹੈ, ਤੇ ਸੁੱਖ ਵੀ ਐਸਾ ਦੇਣ ਵਾਲਾ ਹੈ, ਜਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾਂ ਸੰਗ ਤੋਸਾ। ਤੋਸਾ ਕਹਿੰਦੇ ਨੇ ਰਾਹ ਦਾ ਖਰਚ। ਕਹਿੰਦੇ ਜਿਹੜੇ ਰਸਤੇ ਤੇ ਤੇਰੀ ਰੂਹ ਨੇ ਜਾਣਾ ਹੈ ਨਾ, ਜਿੱਥੇ ਮਾਂ ਬਾਪ ਭੈਣ ਭਰਾ ਨੇ ਤੇਰਾ ਸਾਥ ਨਹੀਂ ਦੇਣਾ, ਉੱਥੇ ਤੇਰੇ ਵੱਲੋਂ ਜਪਿਆ ਹੋਇਆ ਨਾਮ, ਇਸ ਨਾਮ ਨੇ ਤੇਰੀ ਸਹਾਇਤਾ ਕਰਨੀ ਹੈ। ਪਰ ਮਹਾਰਾਜ ਜੀ ਕਹਿੰਦੇ ਮੋਹ ਮਾਇਆ ਦੇ ਵਿੱਚ ਐਸਾ, ਵਿਸ਼ੇ ਵਿਕਾਰਾਂ ਦੇ ਵਿੱਚ ਐਸਾ ਰੁੱਝਿਆ ਰਿਹਾ, ਪਰ ਇਸ ਗੱਲ ਦਾ ਗਿਆਨ ਹੀ ਪੈਦਾ ਨਹੀਂ ਹੋਇਆ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿੰਦੇ ਹੇ ਭਾਈ, ਪਰਮਾਤਮਾ ਦਾ ਜਿਹੜਾ ਨਾਮ ਸੀ ਨਾ, ਇਹ ਰਤਨਾਂ ਦੇ ਵਾਂਗੂ ਕੀਮਤੀ ਸੀ, ਇਹ ਹੈ ਤੇਰੇ ਹਿਰਦੇ ਦੇ ਵਿੱਚ ਹੀ ਸੀ, ਪਰ ਤੂੰ ਉਸ ਪਰਮਾਤਮਾ ਦਾ ਸਿਮਰਨ ਨਹੀਂ ਕੀਤਾ, ਜਿਹਦੇ ਕਰਕੇ ਤੂੰ ਆਪਣਾ ਜਨਮ ਹੈ ਜਿਹੜਾ ਉਹ ਬਿਰਥਾ ਗਵਾ ਲਿਆ। ਆਪਾਂ ਜਿੰਨੇ ਵੀ ਲੋਕ ਹਾਂ, ਠੀਕ ਹੈ ਸਮਾਜਿਕ ਤੌਰ 'ਤੇ ਅਸੀਂ ਬੜੇ ਪ੍ਰਫੁੱਲਤ ਹੋ ਰਹੇ ਹਾਂ, ਪਰ ਜਿਹੜਾ ਅੰਦਰਲਾ ਭਾਵ ਹੈ, ਅੰਦਰਲੀ ਜਿਹੜੀ ਗੱਲ ਮਹਾਰਾਜ ਨੇ ਬਾਣੀ ਵਿੱਚ ਵੀ ਕੀਤੀ ਹੈ, ਤੇ ਸਤਿਗੁਰੂ ਦੀ ਉਸ ਬਾਣੀ ਨੂੰ ਜਦੋਂ ਆਪਾਂ ਕਮਾਈਏ ਪਤਾ ਲੱਗ ਜਾਂਦਾ ਹੈ ਵੀ ਅਸੀਂ ਕਿੰਨਾ ਕੁ ਭਜਨ, ਕਿੰਨਾ ਕੁ ਸਿਮਰਨ ਕਰਦੇ ਹਾਂ ਮਹਾਰਾਜ ਦਾ। ਤੇ ਮੇਨ ਜਿਹੜਾ ਇਸ਼ਾਰਾ ਇਹੀ ਹੈ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੁਣ ਆਪਾਂ ਸੋਚ ਕੇ ਵੇਖੀਏ ਬਈ ਮਹਾਰਾਜ ਨੇ ਸੰਗਤ ਕਰਨ ਤੇ ਕਿਉਂ ਜ਼ੋਰ ਦਿੱਤਾ? ਕਿਉਂਕਿ ਜਦੋਂ ਆਪਾਂ ਸੰਗਤ ਦੇ ਵਿੱਚ ਬੈਠਦੇ ਹਾਂ, ਜਿਹੋ ਜਿਹੀ ਸੁਸਾਇਟੀ ਦੇ ਵਿੱਚ, ਜਿਹੋ ਜਿਹੇ ਲੋਕਾਂ ਦੀ ਆਪਾਂ ਕੰਪਨੀ ਦੇ ਵਿੱਚ ਬੈਠੀਏ, ਉਹੋ ਜਿਹੀ ਸਾਡੀ ਸੋਚ ਪੈਦਾ ਹੁੰਦੀ ਹੈ। ਚੰਗੀ ਸੰਗਤ ਦੇ ਵਿੱਚੋਂ ਚੰਗੀ ਸੋਚ ਪੈਦਾ ਹੁੰਦੀ ਹੈ, ਚੰਗੀ ਸੋਚ ਦੇ ਵਿੱਚੋਂ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾਂਦੀ ਹੈ। ਤਾਂ ਹੀ ਤੇ ਮਹਾਰਾਜ ਨੇ ਕਹਿਣਾ ਕੀਤਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਸੋ ਸਾਧ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ। ਕੱਲ੍ਹ ਨੂੰ ਫਿਰ ਆਪਾਂ ਰਾਗ ਜੈਤਸਰੀ ਦਾ ਜਿਹੜਾ ਦੂਜਾ ਸ਼ਬਦ ਹੈ, ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਆਪਣਾ ਦੀਵਾਨ ਜਿਹੜਾ ਹੈ ਆਪਾਂ ਸਾਰਿਆਂ ਨੂੰ ਪਤਾ ਹੈ ਹਫ਼ਤਾਵਾਰੀ ਦੀਵਾਨ ਲੱਗਦਾ ਹੈ। ਆਪਾਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜੋ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਦਾ ਇੱਕ ਇੱਕ ਸ਼ਬਦ ਆਪ ਜੀ ਨਾਲ ਸਾਂਝਾ ਕਰਦੇ ਹਾਂ। ਉਂਝ ਤੇ ਠੀਕ ਹੈ, ਸਾਰੇ ਜਾਣਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਹੋਏ ਨੇ, ਸਾਰੇ ਜਾਣਦੇ ਹਾਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਸ਼ਹੀਦੀ ਜਾਮ ਪੀਤਾ, ਪਰ ਅਸਲ ਦੇ ਵਿੱਚ ਜਿਹੜਾ ਉਹਨਾਂ ਦਾ ਉਪਦੇਸ਼ ਹੈ ਉਹ ਆਪਾਂ ਰੋਜ਼ ਇੱਕ ਇੱਕ ਸ਼ਬਦ ਜੋ ਸੰਗਤ ਨਾਲ ਸਾਂਝਾ ਕਰੀਦਾ। ਗੁਰੂ ਕਿਰਪਾ ਕਰੇ ਇਹ ਸ਼ਬਦ, ਇਹ ਬਾਣੀ ਸਾਡੇ ਤੁਹਾਡੇ ਸਾਰਿਆਂ ਦੇ ਹਿਰਦੇ ਦੇ ਵਿੱਚ ਵਸ ਜਾਵੇ, ਅਸੀਂ ਸਤਿਗੁਰਾਂ ਦੀ ਅਸੀਸ ਦੇ ਪਾਤਰ ਬਣ ਜਾਈਏ। ਸੋ ਆਓ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਵਾਂਗੇ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ ਜੀ। ਰਤਨ ਰਾਮ ਘਟ ਹੀ ਕੇ ਭੀਤਰ, ਤਾਕੋ ਗਿਆਨ ਨ ਪਾਇਓ। ਜਨ ਨਾਨਕ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ।